ਮੱਲਾ, ਮਸਲਾ ਸਿਹਤ ਨਾਲ ਜੁੜਿਆ, ਮਸਲਾ ਪੰਜਾਬੀਆਂ ਨਾਲ ਜੁੜਿਆ, ਮਸਲਾ ਹਿੰਮਤ ਨਾਲ ਜੁੜਿਆ, ਮਸਲਾ ਕਿਰਦਾਰ ਨਾਲ ਜੁੜਿਆ ਤੇ ਮਸਲਾ ਸਰਦਾਰ ਨਾਲ ਜੁੜਿਆ। ਆਪਾਂ ਪਹੁੰਚ ਚੁੱਕੇ ਆ ਬਾਬੇ ਬੇੜੇ ਕੀ ਚੱਕੀ ਤੇ। ਤੇ ਆਹ ਬੰਦਾ ਪਤਾ ਕੌਣ ਆ? ਇਹ ਉਹ ਬੰਦਾ ਜਿਹਦੀ ਵੀਡੀਓ ਦੀ ਹਰੇਕ ਦੀ ਸ਼ੁਰੂਆਤ ਹੁੰਦੀ ਆ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਆਓ ਜੀ, ਜੀ ਆਇਆਂ ਨੂੰ।
ਸੱਜਣੋ, ਚੱਕੀ ਤੇ ਪਹੁੰਚ ਗਿਆ। ਅਸਲ ਦੇ ਵਿੱਚ ਬੰਦਾ ਇਮਾਰਤਾਂ ਪਾਉਂਦਾ ਪਾਉਂਦਾ, ਰਸੋਈਆਂ ਪਾਉਂਦਾ ਪਾਉਂਦਾ ਰਸੋਈਆਂ ਦੇ ਵਿਚਲੇ ਸਮਾਨ ਦਾ ਧਿਆਨ ਰੱਖਣ ਲੱਗ ਗਿਆ। ਪਹਿਲਾਂ ਮੈਨੂੰ ਮਲਟੀਗ੍ਰੇਨ ਆਟੇ ਤੋਂ ਪਹਿਲਾਂ ਮੈਨੂੰ ਇੱਕ ਗੱਲ ਦੱਸ
ਜੀ
ਕਿ ਆਹ ਬਿਉਂਤ ਕਿੱਧਰਲੇ ਪਾਸਿਓਂ ਤੈਨੂੰ ਔੜ ਗਈ?
ਪਹਿਲਾਂ ਤਾਂ ਮੈਂ ਵੀ ਉਸਤਾਦ ਮੂਹਰੇ ਬੋਲਣਾ ਔਖਾ ਹੀ ਆ ਵੀਡੀਓ ਵਾਲੇ ਚੱਕਰ 'ਚ। ਸਤਿ ਸ੍ਰੀ ਅਕਾਲ, ਚਿਰ ਬਾਅਦ ਆ, ਪਰ ਸਹੀ ਆ।
ਹਾਂ
ਇਹ ਬਈ ਇਉਂ ਸੀਗਾ ਜੀ, ਘਰਾਂ ਵਾਲਾ ਕੰਮ ਤਾਂ ਕਰਦੇ ਕਰਦੇ ਸਾਨੂੰ ਉਹ ਲੱਗਦਾ ਸੀ ਵੀ ਉਹ 'ਚ ਹੀ ਕਲੀਅਰ ਆ ਵੀ ਜੋ ਚੰਗਾ ਸਮਾਨ ਪਾਉਂਦੇ।
ਹੂੰ ਸ਼ੁਕਰ ਮਾਲਕ ਦਾ। ਹੂੰ
ਇਹਦੇ ਵਿੱਚ ਅਸੀਂ ਤਸੱਲੀ ਕੀਤੀ ਆ ਵੀ ਯਾਰ ਚੰਗੀ ਚੀਜ਼ ਮਿਲ ਸਕਦੀ ਆ।
ਹੂੰ
ਕਈ ਚੀਜ਼ਾਂ ਜਿੰਮ ਵਾਲੇ ਮੁੰਡਿਆਂ ਨਾਲ, ਮਰੀਜ਼ਾਂ ਨਾਲ ਤੇ ਕਈ ਅਲਰਜੀ ਨਾਲ ਜੁੜੀਆਂ ਹੋਈਆਂ।
ਹੂੰ
ਉਹ ਮੈਂ ਲੁੱਟ ਨਹੀਂ ਕਹਿੰਦਾ, ਵੱਡੀਆਂ ਕੰਪਨੀਆਂ ਦਾ ਅੱਡੋ ਅੱਡੀ ਸਿਸਟਮ ਆ, ਪਰ ਮੈਨੂੰ ਇਹ ਲੱਗਦਾ ਪਿੰਡ 'ਚ ਆਪਾਂ ਦੀ ਚੀਜ਼ ਜਿਹੜੇ ਬੰਦਾ ਲੁਧਿਆਣੇ ਲੈਣ ਜਾਂਦਾ ਉਹਨੂੰ ਪਿੰਡੋਂ ਮਿਲਦਾ, ਜਿਹੜਾ ਬੰਦਾ ਕਹਿੰਦਾ ਮੈਂ ਫਲੋਰੋ ਲੈ ਕੇ ਆਉਣਾ ਵਾ ਚੱਕੀ ਤੋਂ, ਉਹਨੂੰ ਪਿੰਡੋਂ ਮਿਲਦਾ।
ਹੂੰ ਹੂੰ
ਤੇ ਪਿੰਡ ਬਣਾ ਲਿਆ ਸੀ ਇਹ।
ਹੂੰ ਹੂੰ ਹੂੰ
ਅਸੀਂ ਪਹਿਲਾਂ ਪਰਿਵਾਰ 'ਚ ਵਰਤਿਆ, ਫੇਰ ਇਹਨੂੰ ਹੁਣ ਸਾਰਿਆਂ ਨੂੰ ਹੀ ਦੇਈ ਜਾਂਦੇ
ਜਦੋਂ ਤੋਂ ਬੋਲਣਾ ਤੇ ਸੁਣਨਾ ਸਿੱਖਿਆ, ਦੋ ਤਰ੍ਹਾਂ ਦਾ ਆਟਾ ਸੁਣਿਆ, ਇੱਕ ਮੱਕੀ ਦਾ ਤੇ ਇੱਕ ਕਣਕ ਦਾ,
ਕਣਕ। ਤੀਜਾ ਆਪਾਂ ਬਾਜਰੇ ਦਾ ਉਦੋਂ ਖਾਂਦੇ ਸੀ ਜਦੋਂ ਸਿਆਲ ਸੂਲ ਹੁੰਦੇ ਸੀ ਜ਼ਿਆਦਾ।
ਤੇ ਆਹ ਮਲਟੀਗ੍ਰੇਨ ਆਟਾ ਇਹ ਤਾਂ ਤਕੜੇ ਲੋਕ ਫਿਲਮਾਂ ਫੁਲਮਾਂ ਵਾਲੇ ਕਹਿੰਦੇ ਖਾਂਦੇ ਸੀਗੇ, ਕਹਿੰਦੇ ਉਹ ਆ ਪਿੰਡਾਂ ਵਾਲਿਆਂ ਦਾ ਤੱਕ ਤਾਂ ਪਹੁੰਚਦਾ ਹੀ ਨਹੀਂ ਸੀ, ਮਹਿੰਗੇ ਮੂੰਗੇ ਬਹੁਤ ਸੀ।
ਉਹ ਬਸ ਨਾਰਮਲ ਗੱਲ ਆ, ਬਸ ਚੱਕਰ ਇਹ ਸੀ ਨਾ ਬਾਈ, ਉਹ ਡਰਦੇ ਸੀ ਆਪਾਂ ਵੀ ਉਹ ਹੈ ਤਾਂ ਇਹ ਪਿੰਡਾਂ ਦਾ ਹੀ ਖਾਈ ਆ ਪਹਿਲਾਂ, ਵੀ ਸਾਰੇ ਚੀਜ਼ ਆਪਣੇ ਪਿੰਡਾਂ 'ਚ ਹੀ ਪੈਦਾ ਹੋਈਆਂ ਵੇ, ਕੱਲੀ ਰਾਗੀ ਆਪਣੇ ਲੋਕਲ ਨਹੀਂ ਪੈਦਾ ਹੋਈ।
ਸਾਡਾ ਹੀ ਕੇਰਾਂ ਮੈਂ ਨਾ ਬੱਧਣੀ ਇੱਕ ਸੇਠ ਤੋਂ ਛੋਲਿਆਂ ਦੀ ਦਾਲ ਲੈਣ ਉੱਠ ਗਿਆ, ਕਾਲੇ ਛੋਲੇ ਲੈਣ ਉੱਠ ਗਿਆ।
ਅੱਛਾ ਜੀ,
ਮੈਂ ਉਹਨੂੰ ਕਿਹਾ ਸੇਠਾ ਕਾਲੇ ਛੋਲੇ ਦੇ ਦੇ। ਕਹਿੰਦਾ ਕਿੰਨੇ ਚਾਹੀਦੇ? ਮੈਂ ਕਿਹਾ 5 ਕਿਲੋ। ਮੈਨੂੰ ਕਹਿੰਦਾ ਯਾਰ ਮੁੱਕ ਗਏ ਯਾਰ, 2 ਕਿਲੋ ਪਏ ਤਾਂ ਲੈ ਜਾ।
ਸਹੀ
ਮੈਂ ਉਹਨੂੰ ਕਿਹਾ ਯਾਰ ਸੇਠਾ ਯਾਰ ਕਿੱਡੀ ਸ਼ਰਮ ਵਾਲੀ ਗੱਲ ਆ, ਕਿੱਡਾ ਸੇਠ ਆ ਯਾਰ, ਤੇਰੇ ਕੋਲ 2 ਕਿਲੋ ਛੋਲੇ ਆ।
ਸਹੀ ਹੈ।
ਉਹ ਕਹਿੰਦਾ ਪੁੱਤ ਸ਼ਰਮ ਵਾਲੀ ਗੱਲ ਮੇਰੇ ਵਾਸਤੇ ਨਹੀਂ, ਤੇਰੇ ਵਾਸਤੇ ਆ, ਤੂੰ ਜੱਟਾਂ ਦਾ ਮੁੰਡਾ ਛੋਲੇ ਲੈਣ ਆਇਆ।
ਹਾਂ, ਵੱਡੀ ਗੱਲ ਤਾਂ ਵੀ ਆਪਾਂ ਆਪ ਦੀ ਪਛਾਣ ਛੱਡਤੀ ਵੀ ਇਹ ਘਰਾਂ 'ਚੋਂ ਆਪਾਂ ਵੇਚਤਾ ਸਮਾਨਾ, ਹੁਣ ਮੁੜ ਕੇ ਲਿਆਂਦਾ ਨਹੀਂ।
ਹਾਂ ਹੂੰ ਹਾਂ
ਇਹਨਾਂ ਦਾ ਬੀ ਖਤਮ ਹੋ ਗਿਆ ਪਿੰਡਾਂ 'ਚੋਂ ਆਪਣੇ। ਆ ਬਾਜਰੇ ਦਾ ਆਪਾਂ ਸਿੱਟ ਦਿੰਨੇ ਆ ਜਾਂ ਗੁੱਲੀ ਡੰਡਾ ਹੁਣ ਇੱਥੇ ਲਿਆਂਦਾ ਕਾਹਤੋਂ ਨਹੀਂ ਗਾ?
ਹੂੰ ਹੂੰ
ਸਾਨੂੰ ਇਹ ਲੱਗਦਾ ਵੀ ਉਹ ਆਪਣੀ ਪੈਦਾਵਾਰ ਆਪਣੀ ਲੋਕਲ ਆ, ਪਰ ਗੁੱਲੀ ਡੰਡਾ ਵੀ ਪੀਹ ਕੇ ਦਿੰਦੇ ਕਈ ਲੋਕ, ਲੋੜ ਆ ਉਹ ਸਰੀਰ ਨੂੰ, ਆਪਣੇ ਫਾਈਬਰ ਉੱਡ ਗਈ।
ਹੂੰ ਹੂੰ
ਸਭ ਤੋਂ ਵੱਡਾ ਪਲੱਸ ਪੁਆਇੰਟ ਤਾਂ ਆਪਣੇ ਕੰਮ 'ਚ ਇਹ ਆ ਵੀ ਆਪਾਂ ਲਾਲ ਪੁੜ ਵਾਲੀ ਚੱਕੀ ਲਿਆਂਦੀ,
ਇਹ ਲਾਲ ਪੁਲਾਂ ਵਾਲੀ ਪਾਰਦਰਸ਼ੀ ਜੀ ਚੱਕੀ ਆ।
ਪਾਰਦਰਸ਼ੀ ਇਹਦੇ ਵਿੱਚ ਬਣਦਾ ਕਿਵੇਂ ਬਾਈ?
ਮਲਟੀਗ੍ਰੇਨ ਆਟਾ ਬਣਦਾ ਕਿਵੇਂ ਇਹ ਵੀ ਦੱਸਦੇ ਆ ਤੁਹਾਨੂੰ, ਪਰ ਇਹਦੇ 'ਚ ਲੌਜਿਕ ਕੀ ਆ? ਲਾਲ ਪੁੜਾਂ ਦੀ ਚੱਕੀ ਦਾ ਕੀ ਲੌਜਿਕ?
ਲੌਜਿਕ ਬਾਈ ਜਿਹੜਾ ਆਪਾਂ ਰੇਹ ਸਪਰੇ ਦੀ ਸਾਰੇ ਗੱਲ ਕਰਦੇ ਆ ਵੀ ਕਣਕ 'ਚ ਰੇਹ ਸਪਰੇ ਆ, ਪਰ ਇੱਕ ਚੀਜ਼ ਇਹ ਵੀ ਹੈ ਵੀ ਜਿਹੜੇ ਚਿੱਟੇ ਪੱਥਰ ਹੁੰਦੇ ਉਹ ਸੀਮੈਂਟ ਦੇ ਆ, ਲਾਲ ਪੱਥਰ ਨਾਰਮਲ ਆ।
ਹੂੰ ਹੂੰ ਅੱਛਾ,
ਸਾਨੂੰ ਜਿਹੜਾ ਬੰਦਾ ਚੱਕੀ ਰਾਹੁਣ ਆਇਆ ਸੀ, ਮੈਂ ਕਿਹਾ ਰੁੱਡ ਕੇ ਸਾਰਾ ਵਿੱਚ ਪਊ, ਉਹਨੇ ਚੁੰਡੀ ਭਰੀ ਮੇਰੇ ਬੁੱਲਾਂ ਤੇ ਰੱਖਤੀ। ਉਹ ਕਹਿੰਦਾ ਜੇ ਇਹ 'ਚ ਕਿਰਕ ਹੋਈ ਤਾਂ ਮੈਨੂੰ ਤਾਂ ਦੱਸੀ।
ਕਿਰਕ ਨਹੀਂ ਆਈ ਹਿਸਾਬ ਲਾ ਲਓ ਵਿੱਚ ਇੰਨਾ। ਇਹ ਇੱਕ ਤੌੜਾ ਜਿਹੜਾ 25 ਸੀ 30 ਸਾਲ ਪਹਿਲਾਂ ਘਰਾਟਾਂ ਦਾ ਆਟਾ ਸੀਗਾ, ਇਹ ਸੇਮ ਚੀਜ਼ ਆ। ਜਿਹੜੀਆਂ ਵੱਡੀਆਂ ਕੰਪਨੀਆਂ ਪੀਂਦੀਆਂ, ਉਹ ਗ੍ਰਾਈਂਡਰ ਨਾਲ ਪੀਂਦੀਆਂ। ਮੈਂ ਵੀ ਹੋ ਸਕਦਾ 5 ਸਾਲਾਂ ਨੂੰ ਪੀਣ ਲੱਗ ਜਾ, ਪਰ ਮੈਂ ਜਦੋਂ ਪੱਥਰ ਲਿਆਉਂਗਾ ਇਹਦੇ ਨਾਲ ਦੇ ਲੈ ਕੇ ਆਊਂ।
ਹੂੰ
ਚੱਕੀ ਇੱਕ ਦੀ ਚਾਰ ਕਰ ਲਾਂਗੇ, ਪਰ ਲਾਲ ਕਰਾਂਗੇ।
ਇਹ ਲਾਲ ਪੱਥਰ ਸਾਡੀ ਸਿਹਤ ਲਈ ਚੰਗਾ, ਮਤਲਬ ਅੰਦਰ ਜਾਣਾ ਚਾਹੀਦਾ।
ਗੁੱਡ ਆ ਜਣੀ ਇੱਕ ਹਿਸਾਬ ਦੀ ਸਰੀਰ ਦੇ ਵਿੱਚ ਮਿੱਟੀ ਦੀ ਕਮੀ ਪੂਰੀ ਕਰ। ਇਹ ਤੌੜਾ ਕੋਰਾ ਬਸ।
ਓਕੇ।
ਜਿਹੜੇ ਹੈਗੇ ਕਿੱਥੇ ਦਾ ਲੋਹੇ, ਇਹ ਤੁਸੀਂ ਇਹ ਸਮਝੋ ਵੀ ਇੱਕ ਤਾਂ ਆਪਾਂ ਗੰਢਾ ਖਾਣਾ ਕਰ ਦੇਣਾ ਕੱਟ ਕੇ, ਇੱਕ ਆਪਾਂ ਕੂੰਡੇ 'ਚ ਕੁੱਟ ਕੇ ਖਾਣਾ, ਦੋ ਗੱਲਾਂ।
ਹੂੰ, ਇਹ ਉਹ ਚੀਜ਼ ਹੈ। ਹਾਂ। ਹੂੰ ਹੂੰ ਹੂੰ
ਆਪਣੇ ਪੰਜਾਬੀ ਸਮਝਦੇ ਵੀ ਕੂੰਡੇ ਦੀ ਕਟਾਈ ਕਿੱਥੇ ਤਾਂ ਕੱਲੀ ਕੱਲੀ ਚੀਜ਼ ਕੁੱਟਣੀ ਆਪਾਂ, ਕਿੱਥੇ ਇੱਕੇ ਚੀਜ਼ ਪਾਈ ਤੇ ਕੱਢ ਲਈ ਆਪਾਂ।
ਹੂੰ ਹੁਣ ਮਲਟੀਗ੍ਰੇਨ ਚ ਕੀ ਕੀ ਪੈਂਦਾ?
ਮਲਟੀਗ੍ਰੇਨ ਦੇ ਵਿੱਚ ਬਾਈ 8 ਆਈਟਮਾਂ, ਉੱਥੋਂ ਚੱਲ ਪੋ ਪਰਲੇ ਜਿਉਂ ਆ, ਉਦੋਂ ਵੈਸੇ ਤਾਂ ਪੈਣੇ ਚਾਹੀਦੇ ਹੁੰਦੇ, ਜਿਉਂ ਹੋ ਗਏ ਛੋਲੇ।
ਹੂੰ, ਜੌਂ ਹੋ ਗਏ, ਛੋਲੇ।
ਛੋਲਿਆਂ ਦੀ ਦਾਲ ਆਪਾਂ ਕਾਹਤੋਂ ਪਾਉਂਦੇ ਆ? ਜੇ ਲੋਕਾਂ ਨੂੰ ਆਦਤ ਪੈ ਜੇ ਰੋਟੀ ਕਾਲੀ ਬਣਦੀ ਹੈ। ਉਦੋਂ ਬਾਅਦ ਆ ਗਿਆ ਜੀ ਆਪਣਾ ਕੋਧਰਾ, ਉਦੋਂ ਆ ਗਿਆ ਬਾਜਰਾ, ਫਿਰ ਆਪਣੀ ਚਰੀ।
ਹੂੰ ਹੂੰ
ਅੱਗੇ ਆਪਣੇ ਲਾਲ ਮਿਲਦੀ ਹੁੰਦੀ ਸੀ, ਬੀ ਰੂਪ ਜੀ ਆਪਾਂ ਦੇਖੀ ਆ, ਪਰ ਇਹ ਚਰੀ ਆ, ਬੈਸਟ ਕੁਆਲਿਟੀ ਦੀ ਚੰਗੀ।
ਹੂੰ ਯਾਰ ਇਹ ਜਵਾਰ ਆ, ਹਾਂ ਸਿੱਟੀ।
ਇਹ ਟੁੱਟ ਵੀ ਲਿਆ ਸਕਦੇ ਸੀ ਪਰ ਟੁੱਟ ਨਹੀਂ ਪਾਉਂਦੇ।
ਹੂੰ ਹੂੰ ਹੂੰ
ਉਦੋਂ ਬਾਅਦ ਰਾਗੀ ਆ ਗਈ। ਇਹ ਜਿਹੜੇ ਮੁੰਡੇ ਜਿੰਮ ਲਾਉਂਦੇ ਆ, ਆਪਾਂ ਪਾਸੇ ਦਾ ਪ੍ਰੋਟੀਨ ਖਾਈ ਜਾਂਦੇ, ਪਰ ਆਹ ਜੇ ਬੰਦਾ ਇਕੱਲੀ ਰੋਟੀ ਖਾਣ ਲੱਗ ਜੇ ਤਾਂ ਨਿਰੀ ਫੈਟ ਫੂਡ ਖਾਂਦਾ ਹੈ।
ਅੱਛਾ। ਹਾਂ,
ਉਦੋਂ ਬਾਅਦ ਐਮਪੀ ਦੀ ਕਣਕ ਆ, ਇਹਦੇ ਵਿੱਚ ਰੇਹ ਸਪਰੇ ਘੱਟ ਹੁੰਦਾ, ਸਹੀ ਹੈ, ਇਹਦਾ ਫਰਕ ਆ, ਦਾਣਾ ਫਰਕ।
ਕਣਕ ਆ ਜੀ। ਹੂੰ, ਐਮਪੀ ਵਾਲੇ, ਹਾਂ।
ਉਦੋਂ ਬਾਅਦ ਜਿਹੜਾ ਵੀਟ ਫ੍ਰੀ ਆਟਾ ਬਣਾਉਂਦੇ ਆ, ਉਹਦੇ ਵਿੱਚ ਪਾਉਂਦੇ ਆ ਚੌਲ। ਇਹ ਆਈਟਮਾਂ ਤਾਂ ਹੋ ਗਈਆਂ ਮਲਟੀਗ੍ਰੇਨ ਆਟੇ ਦੀਆਂ।
ਚੌਲ, ਠੀਕ ਹੈ ਜੀ।
ਉਦੋਂ ਬਾਅਦ ਅਸੀਂ ਤੇਜ਼ਾਬ ਵਾਲਾ ਆਟਾ ਬਣਾਉਂਦੇ ਆ, ਉਹਦੇ ਵਿੱਚ ਜੀਰਾ ਆ, ਜੀਰਾ ਹੋ ਗਿਆ, ਧਨੀਆ ਹੋ ਗਿਆ, ਅੰਬ ਹਲਦੀ ਹੋ ਗਈ, ਆ ਬਾਕੀ ਚੀਜ਼ਾਂ ਫੇਰ ਉਹ 'ਚ ਪੈ ਜਾਂਦੀਆਂ।
ਅੱਛਾ। ਹੂੰ ਹੂੰ
ਉਹ 'ਚ ਇਕੱਲੀ ਕਣਕ ਤੇ ਜਿਉਂ ਨਹੀਂ ਪੈਂਦੇ,
ਅੱਛਾ, ਉਹਦੇ ਚੋਂ ਕੁਛ ਚੀਜ਼ਾਂ ਨਿਕਲ ਗਈਆਂ, ਕੁਛ ਪੈ ਗਈਆਂ।
ਕੁਛ ਪੈ ਗਈਆਂ ਰਲਾ ਕੇ। ਇੱਕ ਤਾਂ ਬਣ ਗਿਆ ਵੀਟ ਫ੍ਰੀ, ਇੱਕ ਬਣ ਗਿਆ ਤੇਜ਼ਾਬ ਵਾਲਾ, ਇੱਕ ਬਣ ਗਿਆ ਪਿਓਰ ਮਲਟੀਗ੍ਰੇਨ।
ਹੂੰ ਹੂੰ ਅੱਛਾ, ਇਹ ਜਿਹੜਾ ਆ ਜੇ ਆਪਾਂ ਛੋਲੇ ਸਿਲਕੇ ਵਾਲੇ ਪਾਉਂਦੇ ਤਾਂ ਰੋਟੀ ਕਾਲੀ ਬਣਦੀ ਹੈ, ਫਿਰ ਅਗਲਾ ਡਾਊਟ ਕਰਦਾ।
ਕਾਲੀ ਬਣਦੀ ਆ, ਪਰ ਗੁੱਡ ਉਹ ਆ। ਇਹ ਹੁਣ ਮਜਬੂਰੀ ਕਿ ਵੀ ਇੱਕ ਵਾਰੀ ਆਦਤ ਪੈ ਜੇ ਲੋਕ, ਹਾਂ ਗਜਾਉਂਦੇ ਆ ਵੀ ਲੋਕ ਕਣਕ ਤੋਂ ਪਿੱਛੇ ਹਟ ਜਾਣ, ਫੇਰ ਇਹ ਖਾਣ।
ਗਜਾਉਂਦੇ ਆ। ਅੱਜ ਜਿਵੇਂ ਹੁਣ ਅੱਜ ਵਾਲੀ ਵੀਡੀਓ ਦੇਖਣਗੇ ਤਾਂ ਅਗਲੀ ਵਾਰ ਨੂੰ ਕਾਲੀ ਰੋਟੀ ਤੇ ਹੋ ਸਕਦਾ ਡਾਊਟ ਨਾ ਕਰਨ।
ਤੁਸੀਂ ਆਪਾਂ ਐ ਨਹੀਂ ਕਹਿੰਦੇ ਵੀ ਇੱਥੇ ਆਓ ਲੈਣ, ਤੁਸੀਂ ਲੋਕਲ ਜਾਓ ਚੱਕੀ ਤੇ, ਉਹਨੂੰ ਕਹੋ ਵੀ ਇਹ 9 ਆਈਟਮਾਂ ਤੁਸੀਂ ਵਿਧੀ ਮਿਲ ਜਾਂਦੀ ਹਰ ਇੱਕ ਥਾਂ ਤੇ।
ਹੂੰ ਹੂੰ
ਟਾਈਮ ਹੈਗਾ ਤੁਸੀਂ ਕੱਢੋ 9 ਆਈਟਮਾਂ, ਕੱਢ ਕੇ ਮਾੜੀ ਮਾੜੀ ਮਕਤਾਰ ਪਾ ਕੇ ਰਲਾ ਕੇ ਇੱਕ ਵਾਰੀ ਖਾ ਕੇ ਤਸੱਲੀ ਕਰਿਓ, ਫੇਰ ਤੁਸੀਂ ਦੱਸਿਓ ਵੀ ਗੁੱਡ ਆ ਜਾਂ ਨਹੀਂ ਗੁੱਡ। ਅੱਛਾ, ਇਹ ਆਟਿਆਂ ਦੀ ਵਿਧੀ ਕੀ ਆ?
ਹੂੰ ਹੂੰ
ਇਹਦੇ ਵਿੱਚ ਸਭ ਤੋਂ ਵੱਡਾ ਪਲੱਸ ਪੁਆਇੰਟ ਤਾਂ ਲਾਲ ਪੁੜਾਂ ਦਾ ਹੀ ਹੈ। ਕਲੀਅਰ ਇਸ ਗੱਲੋਂ?
ਹੂੰ
ਸਾਡਾ ਸੈਂਪਲ ਆਟੇ ਦੇ ਵਿੱਚ ਵੀ ਨਾ ਤੁਹਾਨੂੰ ਐ ਕਣ ਮਿਲਣਗੇ ਵੀ ਬੂਰਾ ਹੈ, ਇਹਦੇ ਵਿੱਚ ਗ੍ਰਾਈਂਡਰ ਨਹੀਂਗਾ, ਇਹਦੇ ਵਿੱਚ ਚੋਕਰ ਮਿਲੂਗੀ ਤੁਹਾਨੂੰ।
ਹੂੰ
ਅਸੀਂ ਗ੍ਰਾਈਂਡਰ ਲਾ ਕੇ ਤੋਂ ਗੰਦ ਨਹੀਂ ਲਾਇਆ, ਕਹਿੰਦਾ ਮੈਂ ਜੋ ਉਹਦੀ ਪਾਲਿਸ਼ ਹੁੰਦੀ ਹੈ ਉਹ ਲਾਉਂਦੇ ਨਹੀਂਗੇ ਅਸੀਂ।
ਹੂੰ ਹੂੰ
ਅਗਲੇ ਨੇ ਕਹਿੰਦੇ ਨਾਲ ਖਾਓ, ਜਿਹੜੇ ਢਿੱਡ ਨੂੰ ਚਾਹੀਦੀ, ਚਿੱਟੀ ਰੋਟੀ ਨਾ ਬਣੇ ਪਰ ਕੁਆਲਿਟੀ ਹੋਊਗੀ।
ਹੂੰ
ਉਸ ਤੋਂ ਬਾਅਦ ਵੀਟ ਫ੍ਰੀ ਆ ਗਿਆ ਜੀ।
ਹੂੰ
ਉਸ ਤੋਂ ਬਾਅਦ ਆ ਗਿਆ ਆਪਣਾ ਆਹ ਜਿਹੜਾ ਮਸਾਲੇ ਹੁੰਦੇ ਇਹ ਤੇਜ਼ਾਬ ਵਾਲਾ ਆਟਾ, ਬਹੁਤ ਮਹਿੰਗੀ ਕੁਆਲਿਟੀ।
ਅੱਛਾ, ਜਿਹਦੇ ਤੇਜ਼ਾਬ ਬਣਦਾ ਉਹ ਇਹਦੀ ਰੋਟੀ ਖਾਓ।
ਇਹਦੀ ਰੋਟੀ ਬਸ ਸਵੇਰੇ ਖਾਣੀ ਹੈ ਜੀ ਜਾਂ ਦੁਪਹਿਰੇ, ਇੱਕ ਟਾਈਮ ਹੀ ਖਾਣੀ ਹੈ ਬਣਾ ਕੇ।
ਹੂੰ
ਉਸ ਤੋਂ ਬਾਅਦ ਤੁਸੀਂ ਨਾਰਮਲ ਰੋਟੀ ਖਾਂਦੇ ਫਿਰ ਕੋਈ ਫਰਕ ਨਹੀਂ।
ਹੂੰ ਅੱਛਾ।
ਇਹਦੇ ਵਿੱਚ ਤੁਸੀਂ ਸਮੈਲ ਲੈ ਕੇ ਤੁਸੀਂ ਚੈੱਕ ਕਰੋਗੇ ਨਾ, ਤੁਹਾਨੂੰ ਆਪਣੇ ਆਪ ਤਸੱਲੀ ਹੋਊ। ਅੱਖਾਂ ਬੰਦ ਕਰਕੇ ਸੇਕੋ ਆਹ ਇਹਦਾ ਸਵਾਦ ਹੀ ਇਕੱਲਾ ਨੂਣ ਮਿਰਚ ਨਹੀਂ ਪਾਇਆ, ਬਾਕੀ ਸਾਰਾ ਕੁਝ ਇਹਦੇ ਵਿੱਚ ਆ।
ਓਹ ਹੋ ਹੋ ਹੋ, ਉਹ ਇਹਦਾ ਆ ਮਹਿਕਾਂ ਮਾਰਦਾ ਆਹ।
ਮਹਿਕਾ ਮਾਰਦਾ। ਇਹ ਸਭ ਤੋਂ ਮਹਿੰਗਾ 800 ਰੁਪਏ ਕਿਲੋ ਆਈਟਮ ਆ। ਇਹ ਦੋ ਤਿੰਨ ਤਰ੍ਹਾਂ ਦੇ ਜੀਰੇ ਆਉਂਦੇ, ਚਿੱਟਾ ਜੀਰਾ ਆਉਂਦਾ ਜਿਹਨਾਂ ਨੂੰ ਫੈਟ ਫੂਟ ਆ।
ਹੂੰ ਹੂੰ
ਇਹ ਅਸੀਂ ਕਹਿਣ ਦਾ ਮਤਲਬ ਪਿੰਡ ਤੌਰ ਤੇ ਚੱਕੀ ਘੱਟ ਚਲਾਈ ਆ।
ਤੇ ਆਹ
ਇਹ ਪਿਓਰ ਮਲਟੀਗ੍ਰੇਨ ਜਿਹਦੀ ਜ਼ਰੂਰਤ ਆ, ਜਿਹੜਾ ਆਪਾਂ ਨੂੰ ਕੁਆਲਿਟੀ।
ਜੇ ਜਦੋਂ ਮਲਟੀਗ੍ਰੇਨ ਬਣ ਗਿਆ ਉਦੋਂ ਆਹ ਬਣ ਜਾਊਗਾ।
ਜਦੋਂ ਤੁਸੀਂ ਐ ਚੈੱਕ ਕਰੋਗੇ ਨਾ, ਪੁੱਤ ਦਈਓ ਗਲਾਸ ਜੇ ਆਹ ਪਏ ਤੇਰੇ ਮਗਰ ਪੁਰਾਣੇ, ਇਹ ਸਾਰੇ ਮਲਟੀਗ੍ਰੇਨ ਟੈਸਟਿੰਗ ਟਿਊਬ ਬਣਾਈ ਬੈਠੇ ਆ ਬਾਈ।
ਇਹਦਾ ਨਾਲ ਹੀ ਟੈਸਟਿੰਗ ਵਾਲੀਆਂ ਸਾਰੀਆਂ ਚੀਜ਼ਾਂ।
ਸਾਨੂੰ ਇਹ ਲੱਗਦਾ ਵੀ ਜਦੋਂ ਕੰਮ ਕਰਨਾ ਆ, ਤੁਹਾਨੂੰ ਇਹ ਚ ਕਣ ਦੀਦੇ ਹੋਣਗੇ, ਆ ਕਣ ਆ ਗਏ ਉੱਤੇ ਸਾਰੇ ਅੱਡੋ ਅੱਡੀ ਕਣ ਹੋ ਗਏ, ਇਹਦੇ ਹੋ ਗਏ, ਇਹ ਤੋਂ ਬਾਅਦ ਇਹਦੇ ਆ ਜਾਓ, ਇਹਦੇ ਵਿੱਚ ਜਿਉਂ ਪਏ ਵੇ ਆ ਦੇਖ, ਸਾਰਿਆਂ ਦੇ ਅੱਡੋ ਅੱਡੀ ਕਣ ਆ, ਇਹਦੇ ਵਿੱਚ ਇਕੱਲੀ ਕਣਕ ਹੈ ਨੀ ਗੀ।
ਹੂੰ ਹਾਂ। ਹੂੰ
ਉਦੋਂ ਆ ਜਾਓ, ਆਹ ਜਿਹੜਾ ਆ ਗਿਆ ਇਹ ਪਲੇਨ ਆਟਾ ਆਹ ਲਓ।
ਹੂੰ ਹੂੰ
ਇਹਦੇ ਵਿੱਚ ਤੁਹਾਨੂੰ ਕਣਕ ਦੇ ਕਣ ਦੀਂਦੇ ਆ ਵੀ ਕਣਕ ਦੇ ਜਿਹੜੇ ਨਾਲ ਉੱਤੋਂ ਬੂਰਾ ਲੈਂਦਾ ਉਹ ਨਾਲ ਲੈ ਜਾਓ, ਫਾਇਦਾ ਫੇਰ ਆ।
ਹੂੰ ਹੂੰ
ਡਾਕਟਰ ਇਹੋ ਜਿਹੀ ਮਜਬੂਰੀ ਖੜੀ ਕਰ ਦਿੰਦੇ ਆ, ਉਹ ਕਹਿੰਦੇ ਵੀ ਚਿੱਟਾ ਆਟਾ ਨਾ ਖਾਓ, ਠੀਕ ਆ।
ਹੂੰ
ਉਹ ਫਿਰ ਚੋਕਰ ਕੀ ਕਰਦੇ ਸਾਡੇ ਚੱਕੀਆਂ ਵਾਲੇ, 60 ਰੁਪਏ ਕਿਲੋ ਤੁਹਾਨੂੰ ਚੋਕਰ ਦਿੰਦੇ ਆ, ਉਹ ਰਲਾ ਕੇ ਪਾਓ ਫੇਰ ਖਾਓ।
ਹੂੰ ਹੂੰ ਹੂੰ
ਇਧਰੋਂ ਵੀ ਪੈਸੇ ਕਮਾ ਗਏ, ਉਧਰੋਂ ਵੀ ਕਮਾ ਗਏ, ਕਮਾਈ ਇੱਕ ਹੋਵੇ ਗੁੱਡ ਰਹਿੰਦਾ ਕੰਮ। ਸੋਹਣਾ ਕੰਮ ਚਲਾਉਣ ਵਾਸਤੇ ਇੰਨੇ ਕੁ ਸਿੱਧੇ ਨਾਲ ਚੱਕੀ ਸੋਹਣੀ ਚੱਲ ਸਕਦੀ।
ਹੂੰ ਨਹੀਂ ਨਹੀਂ, ਬਹੁਤ ਕਮਾਲ। ਤੇ ਇੱਕ ਗੱਲ ਹੋਰ ਆ, ਆਟਾ ਇੱਕ ਦਿਨ ਮੈਂ ਤੁਹਾਡੀ ਫੋਟੋ ਦੇਖੀ, ਬਾਬੇ ਢੱਡਰੀਆਂ ਵਾਲਿਆਂ ਨੇ ਵੀ ਮੰਗਾਇਆ।
ਸਾਰਿਆਂ ਕੋਲੇ, ਲਗਭਗ ਸਾਰਿਆਂ ਕੋਲੇ ਜਾਣ ਲੱਗ ਗਏ ਆ।
ਹਾਂ।
ਉਹਨਾਂ ਨੇ ਆਪਦਾ ਪਲਾਂਟ ਲਾਉਣ ਲੱਗੇ ਆ ਉੱਥੇ। ਉਹ ਕਹਿੰਦੇ ਅਸੀਂ ਲਾਲ ਪੁੜਾ ਵਾਲਾ ਪਲਾਂਟ ਲਾਉਣਾ।
ਅੱਛਾ। ਹੂੰ
ਬਾਈ ਗੋਰਾ ਚੱਕ ਵਾਲਾ ਜਿਹੜਾ ਯੂਟਿਊਬਰ ਆ, ਉਹ ਵੀ ਪਲਾਂਟ ਲਾਉਣ ਲੱਗੇ, ਉਹ ਲਾਲ ਪੁੜਾ ਵਾਲਾ ਲਾਉਣ ਲੱਗੇ ਆ।
ਹੂੰ ਹੂੰ
ਵੱਡੀ ਗੱਲ ਆ ਵੀ ਲੋਕ ਨਾ ਸਾਨੂੰ ਚੱਕੀਆਂ ਵਾਲੇ ਤੇ ਫੋਨ ਆਉਂਦੇ ਆ, ਉਹ ਸੱਚ ਦੱਸਣ ਲੱਗ ਗਏ ਵੀ ਉਹਦੇ ਨਾਲ ਪਥਰੀ ਪੈਦਾ ਹੁੰਦੀ ਆ, ਅੱਜ ਮੰਨ ਲਈਏ ਕੱਲ੍ਹ ਮੰਨ ਲਈਏ, ਇਹਦੇ ਨਾਲ ਪਥਰੀ ਪੈਦਾ ਨਹੀਂ ਹੁੰਦੀ।
ਹੂੰ ਹੂੰ
ਅੱਛਾ, ਜਿਹੜੇ ਇੱਕ ਮਹੀਨਾ ਹੀ ਪਹਿਲਾਂ 5-5 ਕਿਲੋ ਸਾਡੇ ਕੋਲ ਲਗਾਏ ਸੀ, ਉਹ 30-30 ਕਿਲੋ ਤੇ ਆ ਗਏ।
ਹੂੰ ਹੂੰ ਯਾਰ ਜਿਹੜਾ ਹੁਣ ਆਪਣੇ ਬੈਠਿਆਂ ਤੋਂ ਇੱਕ ਬਜ਼ੁਰਗ ਆਇਆ।
ਆ ਚੋਕਰ ਹੈ
ਕਬਜ਼ੀ ਕਬਜ਼ੀ ਲਈ ਸਭ ਤੋਂ ਬੈਸਟ ਫਾਈਬਰ ਭਰਪੂਰ ਇਹ।
ਨਿਰੀ ਫਾਈਬਰ, ਜਿਹੜੇ ਕਹਿੰਦੇ ਮੈਂ ਢੂਈ ਦੁਖਦੀ ਸਾਡੀ, 6 ਮਹੀਨੇ ਦੀ ਰੋਟੀ ਖਾ ਜਾਓ, ਨਿਰੀ ਚੋਕਰ ਹੈ ਇਹ।
ਹੂੰ
ਆਪਾਂ ਚੋਕਰ ਕਹਿੰਦੇ ਪਸ਼ੂਆਂ ਨੂੰ ਪਾਉਣ ਵਾਸਤੇ, ਪਰ ਇਹ ਨਿਰੀ ਫਾਈਬਰ ਆ, ਸਿਰਫ ਕਣਕ ਦਾ ਛਿਲਕਾ ਹੈ ਇਹ।
ਹੂੰ
ਅਸੀਂ ਵੀ 25% ਅਗਲੇ ਨੂੰ ਦਿੰਦੇ ਆ, ਜੇ 100% ਅਗਲਾ ਖਾਣ ਲੱਗ ਜੇ ਰੋਟੀ ਕਾਲੀ ਬਣਦੀ ਇਹਦੀ, ਹੋਰ ਕੁਛ ਨਹੀਂ। ਆਪਾਂ ਅੱਗੇ ਕਣਕਾਂ ਖਾਂਦੇ ਭੁੰਨ ਕੇ, ਮੱਕੀਆਂ ਘਰੇ ਭੁੰਨ ਕੇ ਖਾਂਦੇ, ਉਹ ਛੱਡਤਾ ਸਾਰਾ ਕੁਝ ਗੁੜ ਪਾ ਕੇ।
ਹੂੰ
ਇਹ ਹੁਣ ਆਪਾਂ ਜੋ ਚੰਗੇ ਚਿੱਟੀ ਰੋਟੀ ਦੇ ਚੱਕਰ 'ਚ ਰਹਿਣਾ, ਫਿਰ ਇਹੀ ਕੁਛ ਮਿਲਣਾ ਆਪਾਂ ਨੂੰ।
ਹੂੰ ਤੇ ਬਾਈ ਨਾ ਲੋਕ ਕੀ ਕਰਦੇ ਆ ਵੀ ਜਿਹੜਾ ਹੁਣ ਚੱਕੀ ਆ, ਕੁਦਰਤੀ ਗੱਲ ਆ ਕਿ ਹਰੇਕ ਬੰਦੇ ਨੇ ਕੋਸਟ ਆ, ਜਿਹੜੇ ਪੌੜਾ ਇਹਨਾਂ ਦੀ ਕਸਾਈ ਵੱਧ ਪੈਂਦੀ ਆ।
ਬਸ ਕੋਈ ਗੱਲ ਕਸਾਈ ਵੀ ਵੱਧ ਪੈਂਦੀ ਆ ਇਹਦੀ ਪਕਾਈ। ਇਹ ਕਹਿਣ ਦਾ ਮਤਲਬ ਜੇ ਦੂਜੀ ਚੱਕੀ ਉਹ ਪਰੇ ਪੱਟੀ ਪਈ ਆ, ਜੇ ਉਹ 3 ਕੁਆਂਟਲ ਪੀਂਦੀ ਆ ਤੇ ਇਹ 1.25 ਕੁਆਂਟਲ ਹੀ ਪੀਂਦੀ।
ਹਾਂ। ਅੱਛਾ।
ਸਹੀ ਹੈ ਜੀ।
ਹੂੰ
ਇਹਨੇ ਠੰਡਾ ਆਟਾ ਰੱਖਣਾ, ਤੁਸੀਂ ਚੱਕੀ ਚਲਾਓ, ਥੱਲੇ ਹੱਥ ਪਾਓ ਆਟਾ ਠੰਡਾ ਨਾਰਮਲ, ਉਹਦੇ ਥੱਲੇ ਹੱਥ ਨਹੀਂ ਪੈਂਦਾ, ਕਿਉਂਕਿ ਉਹ 400 ਚੱਕਰ ਤੇ ਚੱਲਦੀ ਹੈ, 200 ਚੱਕਰ ਤੇ ਚੱਲਦੀ
ਹੂੰ ਉਹ ਤਾਂ ਦੂਜੇ ਤੀਜੇ ਦਿਨ ਆਟਾ ਠਰਦਾ ਉਹਦਾ ਤਾਂ।
ਠਰਦਾ। ਫਿਰ ਉਹ ਚ ਸੁੰਡ ਪੈਣ ਦੀ ਚੱਕਰ ਇਹ ਚ ਪੈਣੇ ਨਹੀਂ।
ਹੂੰ ਹੂੰ
ਇਹਦੀ ਪਿਆਈ ਜਿੱਥੋਂ ਅਸੀਂ ਲੈ ਕੇ ਆਏ, ਉਹ ਕਹਿੰਦਾ ਭਾਈ 9 ਰੁਪਏ ਤੋਂ ਘੱਟ ਨਾ ਲਿਓ, ਪਰ ਅਸੀਂ ਪਿੰਡ ਦੀ ਪਿਆਈ ਹੈ ਕਿ ਸਾਨੂੰ ਇਹ ਹੁੰਦਾ ਵੀ ਪਿੰਡ 'ਚ ਵੱਸਦੇ ਆ, ਕਈ ਗੱਲਾਂ ਸੋਚ ਕੇ ਚੱਲਣਾ ਪੈਂਦਾ।
ਹੂੰ
ਮਲਟੀਗ੍ਰੇਨ ਦੇ ਵਿੱਚ ਅਗਲੇ ਨੂੰ ਇਹ ਹੁੰਦਾ ਵੀ ਉਹ ਨਾਰਮਲ ਚੀਜ਼ਾਂ ਤਾਂ ਤੁਹਾਨੂੰ ਕੰਪਨੀ ਤੋਂ ਮਿਲ ਜਾਣਗੀਆਂ, ਕੋਈ ਦਿੱਕਤ ਨਹੀਂ, ਪਰ ਤੁਹਾਨੂੰ ਆਹ 10ਵੀਂ ਚੀਜ਼ ਆਪਣੇ ਕੋਲੇ ਮਿਲਣੀ।
ਹੂੰ ਹੂੰ ਹਾਂ, ਇਹਦੇ ਲਈ ਇੱਥੇ ਆਉਣਾ ਪੈਣਾ।
ਵਾ ਵੱਡਾ ਗਾ ਇੱਥੇ ਆਉਣਾ ਪੈਣਾ, ਬੁੱਟਰ ਆਉਣਾ ਪੈਣਾ। 5 ਕਿਲੋ ਲੈ ਜਾਓ, ਤੁਹਾਨੂੰ ਡਾਕਟਰ ਨੇ ਕਹਿਤਾ ਵੀ ਖੜੇ ਪਰ ਦੌਰਾ ਪੈ ਗਿਆ, ਲੁਧਿਆਣੇ ਜਾਓਗੇ, ਚੰਡੀਗੜ੍ਹ ਜਾਓਗੇ, ਉਦੋਂ ਪਹਿਲਾਂ ਬੈਸਟ ਆਪਦਾ ਧਿਆਨ ਰੱਖ ਲਓ।
ਹੂੰ
ਆਹ ਤਾਂ ਕਰਕੇ ਚੱਕੀ ਸੋਚ ਕੇ ਲਾਈ ਹੈ ਵੀ ਚੰਗਾ ਟਾਈਮ ਕੱਢਾਂਗੇ, ਚੱਕੀ ਉਹ ਚਲਾਵਾਂਗੇ ਜਿਹੜੀ ਲਾਲ ਪੁੜਾ ਵਾਲੀ।
ਯਾਰ ਉਹ ਆਪਾਂ ਨਾ ਗੱਲ ਕਰਦੇ ਕਰਦੇ ਵਿੱਚ ਰਹਿ ਗਏ, ਉਹ ਬਜ਼ੁਰਗ ਆਇਆ ਸੀ ਆਪਣੇ ਬੈਠੇ ਬੈਠੇ, ਉਹਨੇ ਆ ਕੇ 2 ਕਿਲੋ ਆਟਾ ਮੰਗਿਆ।
ਹਾਂਜੀ ਹਾਂਜੀ ਜੀ।
ਹੁਣ 2 ਕਿਲੋ ਆਟੇ ਨਾਲ ਰੱਜਣ ਨਹੀਂ ਲੱਗੇ, ਉਹ 2 ਕਿਲੋ ਆਟੇ ਦਾ ਸਿਰਫ ਡੈਮੋ ਲਾ ਕੇ ਦੇਖਣਾ ਚਾਹੁੰਦਾ।
ਨਹੀਂ ਲੱਗਾ ਜੀ। ਡੈਮੋ, ਉਹ ਡੈਮੋ ਉਹਨੇ ਕੀ ਆ, ਬੰਦੇ ਸਾਡੇ ਕੋਲ ਇਹੋ ਜਿਹੇ ਰੋਜ਼ ਆਉਂਦੇ।
ਹਾਂ।
ਅਸੀਂ ਜਦੋਂ 2 ਕੁਆਂਟਲ ਆਟਾ ਕੱਢਦੇ ਆ, ਅਸੀਂ 20 ਕਿਲੋ ਖੁੱਲ੍ਹਾ ਰੱਖਦੇ ਹਾਂ ਵੀ ਬਾਈ ਤੂੰ 2 ਕਿਲੋ ਲੈਣਾ, 1 ਕਿਲੋ ਹੀ ਲੈ ਕੇ ਜਾ, ਜਦੋਂ ਤੈਨੂੰ ਚੰਗਾ ਲੱਗਿਆ ਇੱਥੇ ਪਿਆ ਹੀ ਆ।
ਹੂੰ ਹੂੰ ਹੂੰ
ਅਸੀਂ ਧੱਕਾ ਨਹੀਂ ਕਰਦੇ ਅਗਲੇ ਨਾਲ।
ਹੂੰ ਹੂੰ
ਜੇ ਸਾਨੂੰ 30-30 ਕਿਲੋ ਦੇ ਆਰਡਰ ਆਏ, ਉਹਨਾਂ ਨੂੰ 5-5 10-10 ਕਿਲੋ ਹੀ ਦਿੱਤਾ ਵੀ ਕੋਈ ਨਹੀਂ, ਇਹ ਲੋਕਲ ਆ, ਤਾਜ਼ਾ ਲਿਜਾਓ।
ਹੂੰ
ਇਹ 15-18 ਦਿਨ ਦੀ ਮਿਆਦ ਹੁੰਦੀ ਇਹਦੇ ਆਟੇ ਦੀ। ਉਹਦਾ ਕਾਰਨ ਕਿ ਇਹ 'ਚ ਰਾਗੀ ਪੈਂਦੀ ਆ।
ਹੂੰ ਹੂੰ।
ਰਾਗੀ ਇੱਕ ਸਰੋਂ ਆ, ਇਹਨੇ ਫੈਟ ਵੀ ਇਹ ਕੁਆਂਟਲ ਮਗਰ 7 ਕਿਲੋ ਪੈਂਦੀ ਹੈ।
ਅੱਛਾ
ਜੋ ਤੁਸੀਂ ਮਸਲੋਗੇ ਇਹ 'ਚ ਸਰੋਂ ਦਾ ਤੇਲ ਨਿਕਲਿਆ ਹੋਣਾ ਇੱਕ ਹਿਸਾਬ ਦਾ। ਇਹ ਤਾਰੇ ਮੀਰੇ ਵਾਲੀ ਕੁਆਲਿਟੀ 'ਚ ਹੈ,
ਅੱਛਾ। ਇਹ ਮਤਲਬ ਸਰੋਂ ਦੀ ਜਾਤ ਦੀ ਹੈ।
ਸਰੋਂ ਦੀ ਜਾਤ ਦੀ ਹੈ ਇਹ, ਨਾਲੇ ਕੋਦਰਾ, ਇਹ ਦੋਨੇ ਇੱਕੋ ਜਾਤ 'ਚ ਆ ਜਾਂਦੇ ਆ, ਇਹ ਦੋਨੇ ਇਹ 'ਚ ਪੈਂਦੇ ਆ। ਉਹ 5 ਕਿਲੋ ਪੈਂਦਾ, ਇਹ 7 ਕਿਲੋ ਪੈਂਦੀ ਵਿੱਚ ਇਹਦੇ।
ਹਾਂ, ਤੇ ਇਹ ਮਤਲਬ ਆਟਾ ਜੇ ਆਪਣੇ ਘਰੇ ਮਹੀਨੇ ਦਾ 40 ਕਿਲੋ ਲੱਗਦਾ ਤਾਂ 10 ਕਿਲੋ।
ਤੁਸੀਂ ਇੱਕ ਬੰਦੇ ਦਾ ਇਹ 5 ਕਿਲੋ ਮੰਨ ਕੇ ਚੱਲਦੇ, ਤੁਸੀਂ 4 ਕਿਲੋ ਦੀ ਔਸਤ ਨਾਲ ਇੱਕ ਪਰਿਵਾਰ ਦਾ ਆਟਾ ਲੈ ਜਾਓ, ਤਾਜ਼ਾ ਲਿਆਉਂਗੇ ਤਾਂ ਗੁੱਡ ਆ।
ਹੂੰ ਹੂੰ
ਮਹੀਨਾ ਕੱਢਣਾ ਤੁਸੀਂ ਸਾਂਭ ਸੰਭਾਲ ਕਰ ਲਓ, ਆਟੇ ਨੂੰ ਹੁੰਦਾ ਕੁਛ ਨਹੀਂਗਾ, ਉੱਲੀ ਲੱਗਣ ਦਾ ਖਤਰਾ ਤਾਂ ਹੁੰਦਾ ਵੀ ਇਹ 'ਚ ਰਾਗੀ ਕਰਕੇ।
ਹੂੰ
ਬਾਕੀ ਚੀਜ਼ਾਂ ਸਾਰੀਆਂ ਬੈਸਟ ਆ।
ਹੂੰ
ਅਸੀਂ ਲੋਕਲ ਜਿਹੜੀ ਕਣਕ ਆ ਨਾ, ਅਸੀਂ ਆਪਦੀ ਕਣਕ ਲਈ ਸੀ, ਉਹਨੂੰ ਅਸੀਂ ਪਹਿਲਾਂ ਧੋਨੇ ਆ, ਫੇਰ ਪੀਂਦੇ ਹਫ਼ਤੇ ਬਾਅਦ।
ਹੂੰ
ਬਈ ਯਾਰ ਉਹ ਜਿਹੜੀ ਨਵੀਂ ਢਿੱਡ ਫੜਦੀ ਕਣਕ ਫੜਨੋਂ ਹਟ ਜਾਂਦੀ।
ਹੂੰ
ਅੱਗੇ ਆਪਣੇ ਪਿੰਡਾਂ ਦੇ ਬੁੜੀਆਂ ਪੀਹਣ ਆਪ ਕਰਦੀਆਂ ਸੀ, ਹੁਣ ਉਹ ਅਸੀਂ ਆਪ ਇੱਥੇ ਕਰੀ ਜਾਂਦੇ ਵੀ ਚੰਗਾ ਕਰ ਲਾਂਗੇ, ਲੇਟ ਕਰ ਲਾਂਗੇ, ਤਾਂ ਕਰਕੇ
ਹੂੰ ਹੂੰ। ਜਮਾਂ ਸਹੀ ਆ। ਤੇ ਆ ਜਿਹੜੀ ਫਿਰ ਆ ਐਮਪੀ ਵਾਲੀ ਕਣਕ ਆ, ਇਹ ਪਈ ਆ ਬਹੁਤ।
ਜੀ। ਇਹ ਸਾਡੇ ਕੋਲੇ ਇਹ ਸਟਾਕ ਕਰਨ ਦੀ ਲੋੜ ਨਹੀਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਇਹਦਾ ਰੇਟ ਲਗਭਗ ਸਾਲ ਲਗਾਤਾਰ 100-200 ਇੱਧਰ ਉੱਧਰ ਹੁੰਦਾ ਰਹਿੰਦਾ। ਜਿਹੜੀ ਆਪਣੀ ਲੋਕਲ ਆ ਉਹਦਾ ਰੇਟ ਉਹਦੇ ਨੇੜੇ ਜਾ ਵੜਦਾ।
ਅੱਛਾ, ਮਿਲ ਜਾਂਦੀ ਹੈ। ਹੂੰ
ਇਹ ਕਣਕ ਦਾ ਕੋਈ ਫਰਕ ਨਹੀਂ, ਕਣਕ ਦਾ ਰੋਟੀ ਚਿੱਟੀ ਬਣਦੀ ਆ।
ਹੂੰ ਹੂੰ।
ਰੇਹ ਸਪਰੇ ਮੈਂ ਕਹਿੰਦਾ ਵੀ ਹੋ ਸਕਦਾ, ਪਰ ਦਾਣੇ ਦੀ ਕੁਆਲਿਟੀ ਦਾ ਫਰਕ, ਦਾਣਾ ਥੋੜ੍ਹਾ ਵੱਡਾ, ਇੱਕ ਆਟਾ ਚਿੱਟਾ ਬਣਦਾ ਇਹਦਾ।
ਅੱਛਾ,
ਜਾਣੀ ਅਸੀਂ ਸਾਫ਼ ਸੁਥਰੇ ਤਰੀਕੇ ਨਾਲ ਚੱਲੇ ਆ, ਇਹਦੇ ਵਿੱਚ ਸਸਤੀ ਚੀਜ਼ ਕੋਈ ਨਹੀਂ।
ਆਉਣਾ ਕਿੱਥੇ ਪੈਣਾ ਜੇ ਤੁਸੀਂ ਆਉਣਾ ਤਾਂ ਬੁੱਟਰ।
ਬੁੱਟਰ ਆਉਣਾ ਪੈਣਾ PNB bank ਦੇ ਬਿਲਕੁਲ ਸਾਹਮਣੇ ਬਾਪੂ ਦਾ।
ਤੇ ਬਾਬੇ ਬੇੜੇ ਕੀ ਚੱਕੀ ਦਾ ਕੀ ਹਿਸਾਬ ਕਿਤਾਬ ਹੈ?
ਬਸ ਇਹ ਆਉਂ ਵੀ ਤੁਸੀਂ ਇੱਕ ਵੀਡੀਓ ਜਦੋਂ ਪਹਿਲੀ ਵੀਡੀਓ ਪਾਈ ਸੀ, ਮੈਂ ਉਦੋਂ ਬਾਪੂ ਦਾ ਜ਼ਿਕਰ ਕੀਤਾ ਸੀ, ਹੁਣ ਵੀ ਆ ਵੀ ਮੈਂ ਆਪਦੇ ਜਵਾਕ ਦੇ ਨਾਂ ਤੇ ਜਾਂ ਮੈਂ ਆਪ ਦੇ ਨਾਂ ਤੇ ਦੱਸਣ ਦੀ ਬਜਾਏ ਮੈਨੂੰ ਇਹ ਲੱਗਿਆ ਵੀ ਦਾਦੇ ਦਾ ਨਾਂ ਦੱਸੀਏ ਵੀ ਅਸੀਂ ਕਿੰਨਾ ਦੀ ਕਾਲਜ ਚੋਂ ਆ, ਸਾਡਾ ਲਾਣਾ ਕੀ ਹੈ।
ਹੂੰ ਹੂੰ
ਸਾਨੂੰ ਤਾਂ ਕਰਕੇ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਬਣਿਆ ਹੋਇਆ ਵੀ ਜਵਾਕ ਆਪਦਾ ਬਣਾ ਲੂ, ਜੇ ਅਸੀਂ ਬਣਾਇਆ ਹੋਇਆ ਤਾਂ ਸਾਡਾ ਖਾ ਲੂ, ਪਰ ਅਸੀਂ ਅਜੇ ਦਾਦੇ ਦਾ ਖਾਂਦੇ।
ਹੂੰ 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 ਹੂੰ
ਸੋਹਣਾ ਚੱਲਦਾ ਬਾਪੂ ਦਾ ਨਾਂ ਉੱਥੇ ਲਿਖਣ ਨੂੰ, ਜੇ ਅਸੀਂ ਉਹਦੇ ਵਿੱਚ ਕਾਰਨ ਬਈ ਆਵਾਂ, ਜੇ ਸਾਫ਼ ਸੁਥਰੇ ਰਵਾਂਗੇ ਅਸੀਂ, ਸਾਨੂੰ ਐ ਨਾ ਰਹੂ ਵੀ ਦਾਦੇ ਦਾ ਨਾਂ ਖਰਾਬ ਹੈ।
ਹੂੰ। ਭੈ ਲੱਗੂ, ਭੈ ਲੱਗੂਗਾ ਯਾਰ, ਬਾਪੂ ਦਾ ਨਾਂ ਨਾ ਖਰਾਬ ਹੋ ਜੇ।
ਹਾਂ, ਡਰ ਆ ਵੀ ਉਹ ਉਹਦੇ ਛਿੱਤਰ ਵਾਂਗੂ ਛਿੱਤਰ ਦਿਮਾਗ ਤੇ ਰਹਿੰਦਾ। ਆਹ ਕਣਕ ਸਾਡੇ ਆਪਣੀ ਪੰਜਾਬ ਵਾਲੀ ਹੈ, ਬੱਕਲੀਆਂ ਬਣੀ ਪਈਆਂ ਨੇ, ਇਹ ਧੋਤੀ ਹੋਈ ਹੈ।
ਹੂੰ ਹੂੰ ਹੂੰ।
ਇਹ 2 ਘੰਟੇ ਗਿੱਲੀ ਕਰਕੇ ਸੁਕਾ ਕੇ ਇਹ ਹੁਣ ਜਦੋਂ ਜਮਾਂ ਸੁੱਕ ਗਈ ਉਦੋਂ ਅਸੀਂ ਇਹ ਕਣਕ ਪਾਉਣੀ ਹੈ।
ਹਾਂ।
ਇਹ ਵੀ ਅਸੀਂ ਤਾਂ ਪਾਉਂਦੇ ਆ, ਜਿਹੜਾ ਬੰਦਾ ਕਹਿੰਦਾ ਹੁਣ ਲੋਕਲ ਆਟਾ ਚਾਹੀਦਾ, ਲੋਕਲ ਆਟਾ ਤੁਹਾਨੂੰ 32-33 ਰੁਪਏ ਮਿਲ ਜਾਂਦਾ, ਅਸੀਂ ਇਹ 42 ਰੁਪਏ ਦਿੰਦੇ ਹਾਂ।
ਹੂੰ।
ਇਹ ਧੋਤੀ ਦੀ ਮਿਹਨਤ ਲੈਂਦੇ ਅਗਲੇ ਤੋਂ, ਵਿੱਚ ਇਹਦੇ ਕੋਈ ਕਣ ਨਹੀਂ, ਮਿੱਟੀ ਨਹੀਂ।
ਅਸੀਂ ਉਸ ਹਿਸਾਬ ਨਾਲ ਚੱਲਦੇ, ਪਾਰਦਰਸ਼ੀ ਚੱਲਾਂਗੇ।
ਤੇ ਜੇ ਆਟਾ ਕਿਸੇ ਥਾਂ ਪਹੁੰਚਣਾ ਹੋਵੇ ਤਾਂ ਪਹੁੰਚ ਜੂ?
ਮੈਂ ਕਹਿੰਦਾ ਇੱਕ ਟਰਾਈ ਕਰ ਲੇ ਬੰਦਾ, ਮੁੜ ਕੇ ਪਹੁੰਚਦਾ ਹੋਊਗਾ।
ਹੂੰ
ਵੀ ਖਾਣ ਵਾਲੀ ਚੀਜ਼ ਆ, ਪੈਰਾਂ 'ਚ ਕਾਹਤੋਂ ਰੱਖਣੀ ਆ? ਬੱਸਾਂ ਤੇ ਜਾਂਦਾ ਪੈਰਾਂ ਪੂਰਾਂ ਮਿੱਧ ਕੇ ਲੈ ਜਾਂਦੇ ਆ।
ਹੂੰ
ਵੀ ਤੁਹਾਨੂੰ ਡਾਕਟਰ ਕਹਿੰਦਾ ਨਾ ਵੀ ਚੰਗੀ ਦਵਾਈ ਉੱਥੋਂ ਮਿਲਦੀ ਆ, ਤੁਸੀਂ ਮਹੀਨੇ ਬਾਅਦ ਲੈਣ ਜਾਂਦੇ ਹੀ ਆ। ਜੇ ਤੁਸੀਂ ਮਹੀਨੇ ਬਾਅਦ ਇਹ ਚੰਗਾ ਲਾ ਲਓ, ਤੁਹਾਨੂੰ ਬਲੱਡ ਪ੍ਰੈਸ਼ਰ, ਜਿਹੜੇ ਟਰਾਇਲ ਬੰਦਿਆਂ ਦਾ ਸ਼ੂਗਰ ਨਹੀਂ ਘਟਦਾ ਸੀ, ਉਹਨਾਂ ਦਾ ਕੰਟਰੋਲ ਰਹਿਣ ਲੱਗ ਗਿਆ।
ਹੂੰ ਹੂੰ
ਅਸੀਂ ਉਹ ਬੰਦਿਆਂ ਦਾ ਟਰਾਇਲ ਕਰ ਲਿਆ ਪਹਿਲਾਂ, ਤੇਜ਼ਾਬ ਵਾਲਿਆਂ ਤੇ, ਵੀਟ ਫ੍ਰੀ ਵਾਲੇ ਤੇ, ਸਾਰੇ ਦੇ ਕਲੀਅਰ ਆ।
ਠੀਕ ਹੈ। ਤਜਰਬਾ ਕਰਨ ਵਾਸਤੇ ਇੱਥੇ ਆ ਜਾਓ, ਬਾਅਦ ਦੇ ਵਿੱਚ ਪਹੁੰਚਦਾ ਹੋ ਜਾ ਕਰੂ।
ਹਾਂਜੀ, ਪਹੁੰਚਦਾ ਵੀ ਹੋ ਜਾਊਗਾ। ਜੇ ਤੁਸੀਂ ਲੋਕਲ ਬਣਾਉਣਾ ਚਾਹੁੰਦੇ ਆ, ਆਪ ਦਾ ਜਦੋਂ ਮਰਜ਼ੀ ਬਣਾਓ। ਅਸੀਂ ਵੀਡੀਓ ਪਾਉਂਦੇ ਸਪੈਸ਼ਲ, ਉਹਦੇ ਵਿੱਚ ਸਾਰੀਆਂ ਵਿਧੀਆਂ ਦੱਸਦੇ।
ਹੂੰ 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 ਆ ਜਾਓ।
ਜੇ ਟਾਈਮ ਹੈ ਨਹੀਂਗਾ ਤਾਂ ਲੈ ਜਾਓ, ਬਸ ਆਹ ਜ਼ਰੂਰੀ ਹੈ, ਬਹੁਤ ਪਾਰਦਰਸ਼ੀ।
ਬੰਦਾ ਸਿਰਾ ਯਾਰ, ਕੰਮ ਸਿਰਾ ਕਰਦਾ। ਜਿਉਂਦੇ ਰਹੋ।
ਸ਼ੁਕਰੀਆ।